ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਦੇਰ ਰਾਤ ਜਿਹੜੀਆਂ ਬਸਤੀ ਬਾਵਾ, ਜਿੱਥੇ ਯੂਪੀ ਨੰਬਰ ਦੀ ਗੱਡੀ ਨੇ ਜਿਹੜਾ ਇੱਕ ਸ- ਮੋਟਰਸਾਈਕਲ ਸਵਾਰ ਨੂੰ ਜਿਹੜਾ ਥੱਲੇ ਦੇ ਦਿੱਤਾ। ਸੋ ਇਸ ਵੇਲੇ ਦੇਖ ਸਕਦੇ ਹੋ ਗੱਡੀ ਜਿਹੜੀ ਇੱਥੇ ਰੋਕ ਲਿੱਤੀ ਹੈ। ਮੌਕੇ ਤੇ ਗੱਲਬਾਤ ਕਰਾਂਗੇ। ਭਾਜੀ, ਕੀ ਹੋਇਆ ਕੀ ਸੀਗਾ?
ਭਾਈ, ਆ ਬੰਦਾ ਆ ਰਿਹਾ ਸੀ ਦਰਗਾਹ ਵਾਲੀ ਸਾਈਡ ਤੋਂ, ਭਾਈ ਇੱਧਰਲੀ ਸਾਈਡ ਤੋਂ ਆ ਰਹੇ। ਭਾਈ ਇਹਨੂੰ ਪਤਾ ਗੱਡੀ ਵੱਜ ਗਈ, ਇਹਨੇ ਰੋਕੀ ਨਹੀਂ। ਭਾਈ ਪਿਛਲਾ ਟਾਇਰ ਵੀ ਭਾਈ ਦੇ ਉੱਤੇ ਚੜਾਤਾ, ਭਾਈ ਕੋ ਉੱਠਿਆ ਨਹੀਂ ਗਿਆ ਉੱਥੇ।
ਤੇ ਕਿੱਥੇ ਦੇ ਬੰਦੇ ਜਿਨ੍ਹਾਂ ਦੇ ਉੱਤੇ ਗੱਡੀ ਚੜੀ ਹੈ?
ਉਹ ਭਾਈ ਨਾਸਾ ਹਸਪੀਟਲ ਐਡਮਿਟ ਕਰਾ ਕੇ ਆਏ ਭਾਈ ਨੂੰ।
ਨਹੀਂ, ਰਹਿਣ ਵਾਲੇ ਕਿੱਥੇ ਦੇ, ਪਤਾ ਲੱਗਾ ਕੁਛ?
ਉਹ ਇੱਥੇ ਲੋਕਲ ਹੀ ਰਹਿਣ ਵਾਲੇ ਆ, ਵੱਡੇ ਇਹਨਾਂ ਦੇ ਰਿਸ਼ਤੇਦਾਰ ਆ।
ਹਾਂਜੀ ਹਾਂਜੀ ਆਕਾਸ਼ ਜੀ, ਕੀ ਹੋਇਆ?
ਇਹ ਆਪਣੇ ਸੂਰਿਆ ਐਨਕਲੇਵ ਦੇ ਰਹਿਣ ਵਾਲੇ ਆ ਇਹ ਬੰਦੇ ਤੇ ਉਹਦਾ ਆਪਣੇ ਇੱਥੇ ਰਿਸ਼ਤੇਦਾਰੀ ਆ ਸਾਡੇ, ਮੇਰੇ ਜੀਜਾ ਜੀ ਆ ਇਹ, ਆਪਾਂ ਨੂੰ ਮਿਲਣ ਵਾਸਤੇ ਆਏ ਸੀਗੇ ਇਹ।
ਹੂੰ ਅੱਛਾ, ਤੁਹਾਡੇ ਤੁਹਾਡੇ ਵੱਲ ਆਏ ਸੀ, ਮਿਲਣ ਆਏ ਸੀ ਘਰ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨੇ ਜਣੇ ਸੀਗੇ?
ਇਹ ਵੈਸੇ ਤਾਂ ਇਕੱਲਾ ਹੀ ਸੀਗਾ, ਉਹਦਾ ਦੋ ਜਾਣੇ ਸੀ, ਅਲੱਗ-ਅਲੱਗ ਮੋਟਰਸਾਈਕਲ ਤੇ ਸੀਗੇ ਇਹ, ਤੇ ਇਹ ਇਕੱਲੇ ਹੀ ਇੱਕ ਜ- ਇੱਕ ਮੋਟਰਸਾਈਕਲ ਤੇ ਸੀਗੇ, ਬਾਕੀ ਦੂਸਰੇ ਪ- ਪਿੱਛੇ ਆ ਰਹੇ।
ਹੂੰ ਕਾਰਨ ਕੀ ਸਮਝਦੇ ਹੋ ਕਿ ਐਕਸੀਡੈਂਟ ਕਿੱਦਾਂ ਹੋਇਆ, ਕੀ ਗੱਲਬਾਤ ਕੀ ਹੋਈ? ਤੁਹਾਨੂੰ ਫੋਨ ਆਇਆ ਸੀਗਾ?
ਕਾਰਨ ਇਹ ਹਾਂਜੀ, ਫੋਨ ਆਇਆ ਸਾਨੂੰ।
ਹੂੰ
ਇਹ ਕਾਫੀ ਤੇਜ਼ ਆ ਰਿਹਾ ਸੀ, ਮੈਨੂੰ ਸਾਨੂੰ ਪਤਾ ਲੱਗਾ ਕਾਫੀ ਤੇਜ਼ ਆ ਰਿਹਾ ਸੀਗਾ, ਤੇ ਉਹਨਾਂ ਨੇ ਜਦੋਂ ਆਏ, ਇਹਨੇ ਯਕਦਮ ਮੋੜ ਕੱਟਤੀ ਵਿੱਚੋਂ।
ਅੱਛਾ, ਇਹਨੇ ਆ ਜਿਹੜੇ ਗੱਡੀ ਵਾਲੇ ਨੇ।
ਹਾਂਜੀ, ਇਹਨੇ ਮੋੜ ਕੱਟ ਇਹ ਪਿੱਛੇ।
ਤੇ ਇਹਦੇ ਪਿੱਛੇ ਕੀ ਬੰਨਿਆ ਹੋਇਆ ਭਾਜੀ? ਇੱਕ ਗੱਡੀ ਤਾਂ ਹੋਈ, ਦੋ ਦੋ ਗੱਡੀਆਂ ਦਾ ਮਤਲਬ ਕੀ ਹੈ? ਸੋ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਯੂਪੀ ਨੰਬਰ ਦੀ ਮਹਿੰਦਰਾ ਗੱਡੀ ਭਾਰ ਢੋਣ ਵਾਲੀ ਦੇ ਪਿੱਛੇ ਇੰਨਾ ਵੱਡਾ ਜ਼ਖੀਰਾ ਬੰਨਿਆ, ਟਰਾਲੀ ਬੰਨੀ ਜੀ ਪਿੱਛੇ ਦੇਖੋ। ਇਹ ਪਤਾ ਨਹੀਂ ਕਿੱਦਾਂ ਸਾਰੇ ਨਾਕੇ ਕ੍ਰੋਸ ਕਰਕੇ ਆ ਗਈ ਹੈ। ਇਹ ਕਿੱਦਾਂ ਇੱਥੇ ਦਾ ਪਹੁੰਚ ਗਏ, ਇਹੀ ਨਹੀਂ ਜਿਹੜੇ ਸਮਝ ਆ ਰਹੀ ਆ। ਦੇਖੋ ਕਿੰਨਾ ਵੱਡਾ ਜ਼ਖੀਰਾ ਪਿੱਛੇ ਬੰਨਿਆ ਹੋਇਆ, ਨਾ ਕੋਈ ਪ੍ਰਸ਼ਾਸਨ ਦਾ ਡਰ ਹੈ, ਨਾ ਖੋਫ ਹੈ। ਆਹ ਦੇਖੋ ਕਿੱਦਾਂ ਲੋਕਾਂ ਨੂੰ ਜਿਹੜੀ ਇੱਕ ਸੜਕ ਦੇ ਉੱਪਰ ਮੌਤ ਜਿਹੜੀ ਦੇਣ ਦੇ ਲਈ ਇਹ ਗੱਡੀ ਜਿਹੜੀ ਘੁੰਮ ਰਹੀ ਹੈ ਕਿ ਕਿਸੇ ਵਿਅਕਤੀ ਦਾ ਨੁਕਸਾਨ ਹੋਵੇ, ਜਾਨੀ ਨੁਕਸਾਨ ਹੋਵੇ, ਮਾਲੀ ਨੁਕਸਾਨ ਹੋਵੇ, ਤਾਂ ਕਿੱਦਾਂ ਕੋਈ ਬਚਾਅ ਕਰੂਗਾ?
ਇੱਕ ਤਾਂ ਓਵਰਲੋਡ ਹੋ ਕੇ ਆ ਰਿਹਾ ਜ਼ਿਆਦਾ ਸਮਾਨ।
ਨਹੀਂ ਭਾਜੀ, ਇਹਨਾਂ ਨੂੰ ਚੈਕਿੰਗ ਨਹੀਂ ਕੀਤੀ ਜਾਂਦੀ ਪਿੱਛੇ? ਜਿੱਦਾਂ ਹੁਣ ਪੁਲਿਸ, ਚਲੋ ਇੱਥੇ ਪ੍ਰਸ਼ਾਸਨ ਪਹੁੰਚਿਆ।
ਦੇਖੋ ਜੀ, ਇਹ ਹੁਣ ਨਾਰਮਲ ਬੰਦਾ ਕੋਈ ਸਹੀ ਸਲਾਮਤ ਬੰਦਾ ਕੋਈ ਆ ਆ ਰਿਹਾ ਹੋਵੇ, ਉਹਨਾਂ ਨੂੰ ਤਾਂ ਮਿੰਟੋ ਮਿੰਟ ਹੀ ਘੇਰ ਲੈਂਦੇ ਆ ਹੁਣ ਮੁਲਾਜ਼ਮ।
ਹੂੰ
ਤੇ ਆਹ ਦੇਖ ਲਓ ਜੀ, ਕਿੱਡਾ ਵੱਡਾ ਘੇਰਦੇ ਨਹੀਂ।
ਐਦਾਂ ਦੇ ਬੰਦਿਆਂ ਨੂੰ ਘੇਰਦੇ ਨਹੀਂਗੇ।
ਆ ਦੋ ਟਾਇਰ ਚੜ ਗਏ ਉਹਨਾਂ ਦੀਆਂ ਲੱਤਾਂ ਤੇ, ਆ ਪਿਛਲੇ ਟਾਇਰ ਆ
ਪਿਛਲੇ ਟਾਇਰ,
ਹਾਂਜੀ,
ਦੋ ਚੜੇ, ਅੱਗੇ ਉਹ ਵੱਜਦਾ ਆਇਆ ਜੀ।
ਠੀਕ ਹੈ। ਨਹੀਂ, ਗੱਡੀ ਦੇ ਟਾਇਰ ਜਿਹੜੇ ਟਰਾਲੀ ਦੇ ਚੜੇ ਆ?
ਆਹ ਪਿਛਲੇ ਟਾਇਰ, ਆਹ ਪਿਛਲੇ ਟਰਾਲੀ
ਆਹ ਪਿਛਲੇ ਟਰਾਲੀ ਦੇ ਪਿਛਲੇ ਟਾਇਰ।
ਸੋ ਦੇਖੋ ਜੀ, ਗੱਡੀ ਮਗਰ ਟਰਾਲੀ ਦੇ ਦੋ ਜਿਹੜੇ ਤਾਂ ਜਿਹੜਾ ਦੱਸਿਆ ਰਿਹਾ ਕਿ ਟਾਇਰ ਆ ਜਿਹੜੇ ਚੜ ਗਏ ਪਿਛਲੇ, ਕਾਫੀ ਜਿਹੜਾ ਨੁਕਸਾਨ ਆ ਹੋਇਆ। ਤੇ ਉਹਨਾਂ ਨੂੰ ਭਾਜੀ ਇਲਾਜ ਜਿਹੜਾ ਉਹਨਾਂ ਦਾ ਕਿੱਥੇ ਦਾਖਲ ਕਿੱਥੇ ਕਰਵਾਇਆ ਤੇ ਕੀ ਕੰਡੀਸ਼ਨ ਆ ਉਹਨਾਂ ਦੀ?
ਐਨ ਐਚ ਹਸਪੀਟਲ ਚ ਕਰਾਇਆ। ਹਾਲੇ ਪਤਾ ਨਹੀਂ ਲੱਗਾ, ਸੀਰੀਅਸ ਹੀ ਆ ਹਾਲੇ।
ਹੂੰ ਤੇ ਡਰਾਈਵਰ ਜਿਹੜਾ ਫੜਿਆ ਮੌਕੇ ਤੇ?
ਡਰਾਈਵਰ ਨਹੀਂ ਮੌ- ਮੌਕਾ ਉਹਦੇ ਨਾਲ ਦਾ ਆ ਮੁ- ਮੁੰਡਾ ਫੜਿਆ,
ਇਹ ਡਰਾਈਵਰ ਭੱਜ ਗਿਆ ਜੀ।
ਅੱਛਾ, ਡਰਾਈਵਰ ਭੱਜ ਗਿਆ। ਤੇ ਕਿੰਨੀ ਦੇਰ ਪਹਿਲਾਂ ਇਹ ਹਾਦਸਾ ਹੋਇਆ ਜੀ?
ਡਰਾਈਵਰ ਭੱਜ ਗਿਆ। ਮੇਰੇ ਖਿਆਲ ਨਾਲ ਵੀਹ ਪੱਚੀ ਮਿੰਟ ਹੋ ਗਈ, ਅੱਧਾ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ, ਅੱਧਾ।
ਜੀ, ਤੇ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਅੱਗੇ?
ਮੰਗ ਮੰਗ ਤੇ ਸਾਡੀ ਇਹੀ ਆ ਜੀ, ਹੁਣ ਇਨਸਾਫ ਕੀਤਾ ਜਾਵੇ ਜੋ ਵੀ ਹੈਗਾ।
ਉਹਨਾਂ ਦਾ ਮੋਟਰਸਾਈਕਲ ਕਿੱਥੇ ਹੈ ਜਿਹਨਾਂ ਦਾ ਐਕਸੀਡੈਂਟ ਹੋਇਆ?
ਉਹਨਾਂ ਮੋਟਰਸਾਈਕਲ ਸਾਹਮਣੇ ਹੀ ਆ।
ਕੀ ਨਾਮ ਸੀ ਉਹਨਾਂ ਦਾ?
ਮਨੀਸ਼
ਇਹ ਮਨੀਸ਼ ਮਨੀਸ਼ ਸਿੱਧੀ।
ਮਨੀਸ਼ ਜੀ।
ਸਿੱਧੀ।
ਤੇ ਉਮਰ ਕਿੰਨੀ ਕੁ ਹੈ?
ਉਮਰ ਉਹਨਾਂ ਦੀ ਹੋਣੀ ਆ ਜੀ ਚਾਲੀ ਕੁ ਸਾਲ ਹੋਣੀ, ਚਾਲੀ ਪੰਤਾਲੀ ਸਾਲ।
ਸੋ ਦੋਸਤੋ, ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਆਹ ਦੇਖੋ ਜੀ, ਯੂਪੀ ਨੰਬਰ ਦੀ ਜਿਹੜੀ ਗੱਡੀ ਹੈ, ਯੂਪੀ ਚੌਵੀ ਟੀ ਅਠਾਈ ਤਰਾਨਵੇਂ ਦਾ ਨੰਬਰ ਹੈ ਔਰ ਇਸ ਗੱਡੀ ਹੋਈ ਹੈ ਜਿਹੜੀ ਕਿ ਸ਼ਰੇਆਮ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਜਿਹੜਾ ਇੱਕ ਲੋਕਾਂ ਦੇ ਨਾਲ ਲੋਕਾਂ ਦਾ ਨੁਕਸਾਨ ਕਰਨ ਦੇ ਲਈ ਇਹ ਗੱਡੀ ਪਿੱਛੇ ਬੰਨੀ ਹੋਈ ਹੈ। ਇੱਕ ਗੱਡੀ ਦੇ ਨਾਲ ਨਾਲ ਦੂਜੀ ਗੱਡੀ ਦਾ ਕੰਮ ਕੀ ਹੈ? ਪ੍ਰਸ਼ਾਸਨ ਨੂੰ ਸਿੱਧੀ ਸਿੱਧੀ ਜਿਹੜੀ ਤੌਰ ਤੇ ਜਿਹੜੀਆਂ ਅੱਖਾਂ ਦਿਖਾਈਆਂ ਜਾ ਰਹੀਆਂ, ਪ੍ਰਸ਼ਾਸਨ ਕਿਉਂ ਨਹੀਂ ਇਹਨਾਂ ਤੇ ਕਾਰਵਾਈ ਜਿਹੜੀ ਕਰਦਾ? ਔਰ ਇਹ ਜਿਹੜੇ, ਹਾਂਜੀ ਬਾਈ, ਕਿੱਥੋਂ ਆਏ ਤੁਸੀਂ? ਕਿੱਥੋਂ ਆਏ ਹੋ?
यहाँ यहाँ आया
ਹਾਂ, ਯਹਾਂ ਤੇ ਆਏ ਆ, ਕਹਾਂ ਸੇ ਆਏ ਹੋ?
यूपी से, यूपी वो रिपेयरिंग कराने, मशीन की रिपेयरिंग कराने,
ਹੈ ਕੀ ਕਰਨ ਆਏ ਸੀ ਇੱਧਰ? ਕੀ ਕੰਮ ਸੀਗਾ? ਹੈ ਰਿਪੇਅਰਿੰਗ ਆ ਪਿੱਛੇ ਬੰਨੀ ਹੈ, ਤੁਹਾਨੂੰ ਕਦੀ ਪੁਲਿਸ ਨੇ ਰੋਕਿਆ ਨਹੀਂ?
रोकाना ही रोक तो लिए थे।
ਨਹੀਂ, ਇੱਥੇ ਨਾ ਤੁਸੀਂ ਬੰਦਾ ਥੱਲੇ ਦੇ ਦਿੱਤਾ ਨਾ ਤਾਂ ਰੋਕਿਆ ਹੈ। ਅਲਾਊਡ ਹੈ ਤੁਹਾਨੂੰ?
नहीं
है ऐसे अलाउड है लेकर घूमना?
हम समझ गए,
ऐसे आपको अलाउड है, लेकर जा सकते हैं आप? तो फिर ਉਹ ਦੇਖ ਸਕਦੇ ਜੀ, ਪ੍ਰਸ਼ਾਸਨ ਦੀਆਂ ਸ਼ਰੇਆਮ ਜਿਹੜੀਆਂ ਧੱਜੀਆਂ ਉਡਾ ਰਹੇ ਨੇ ਲੋਕ। ਕਿੱਥੋਂ ਯੂਪੀ? ਕੀ ਨਾਮ ਤੁਹਾਡਾ? ਨਾਮ ਕੀ ਆਪਕਾ?
हमारी गड्डी नहीं है भाई, गड्डी हम तो भाड़े से लाए थे यार।
ਕਿਸ ਇਹਨੂੰ ਬ- ਗ- ਤੁਸੀਂ ਉਹ, ਅੱਛਾ, ਤੁਸੀਂ ਉਹ ਬਣਵਾਉਣ ਲੈ ਕੇ ਆਏ ਹੋ?
ਬੁਕਿੰਗ ਕੀਤਾ ਹੈ
हाँ?
ਉਹ ਕਾਹਦੇ ਲਈ ਲੈ ਕੇ ਆਏ ਹੋ? ਖੇਤੀਬਾੜੀ ਲਈ?
हाँ।
ਭਾਈ।
ਸੋ ਆਹ ਦੇਖੋ ਜੀ, ਜਿਹੜੇ ਬੰਦਿਆਂ ਨੇ ਗੱਡੀ ਕਿਰਾਏ ਤੇ ਲੈ ਕੇ ਆਏ ਸੀਗੇ, ਤਾਂ ਮੌਕੇ ਤੇ ਮੋਟਰਸਾਈਕਲ ਵੀ ਤੁਹਾਨੂੰ ਦਿਖਾਣੇ ਆ।
ਮੋਟਰਸਾਈਕਲ ਦਾ ਨੁਕਸਾਨ ਹੋਇਆ ਵੀ ਦਿਖਾ ਦਿਓ।
ਤੇ ਇਹ ਬੰਦੇ ਉਹ ਆ ਜਿਹੜੇ ਕਿਰਾਏ ਤੇ ਗੱਡੀ ਨੂੰ ਲੈ ਕੇ ਆਏ ਨੇ ਔਰ ਮੋਟਰਸਾਈਕਲ ਵੀ ਤੁਹਾਨੂੰ ਦਿਖਾਣੇ ਆ। ਖੜਾ ਹੋਇਆ ਜੀ P B zero ਅੱਠ D ਵੀਹ ਬਾਈ ਛਿਆਸੀ ਨੰਬਰ ਗੱਡਾ ਜਿਹੜਾ ਮੋਟਰਸਾਈਕਲ ਆ, ਇਹ ਇੱਥੇ ਖੜਾ ਹੋਇਆ। ਔਰ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਤਾਂ ਇਹ ਗੱਡੀ ਜਿਹੜੀ ਹੈ ਖੜੀ ਯੂਪੀ ਨੰਬਰ ਦੀ, ਇਹਨੇ ਵਿੱਚ ਮਾਰੀ ਹੈ, ਤਾਂ ਨੁਕਸਾਨ ਜਿਹੜਾ ਕਾਫੀ ਇਹਨਾਂ ਦਾ ਹੋਇਆ। ਤੇ ਬੰਦਾ ਇਸ ਵੇਲੇ ਜਿਹੜਾ ਇਲਾਜੇ ਦੌਰਾਨ ਜਿਹੜਾ ਆਪਣਾ ਇਲਾਜ ਕਰਵਾ ਰਿਹਾ, ਉਹਦੇ ਕਾਫੀ ਦੱਸਿਆ ਰਿਹਾ ਲੱਤਾਂ ਦੇ ਉੱਪਰ, ਜੋ ਇੱਥੇ ਦੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਲੱਤਾਂ ਦੇ ਉੱਪਰ ਜਿਹੜੀ ਗੱਡੀ ਹੈ ਚੜ ਗਈ ਹੈ। ਪਰ ਦੇਖੋ, ਇੰਨੀ ਵੱਡੀ ਲਾਪਰਵਾਹੀ ਕਰਦੇ ਨੇ ਲੋਕ, ਆਪ ਦਾ ਜਿਹੜਾ ਨੁਕਸਾਨ ਹੋਣਾ ਹੀ ਹੋਣਾ ਵਾ, ਪਰ ਦੂਜੇ ਬੰਦੇ ਦਾ ਨੁਕਸਾਨ ਕਿੰਨਾ ਸੋਚਦੇ ਆ। ਸਰ, ਕੀ ਨਾਮ? ਬੰਦਾ ਫੜਿਆ ਗਿਆ ਜੀ? ਇਹ
ਨਹੀਂ, ਡਰਾਈਵਰ ਤਾਂ ਗਿਆ ਭੱਜ, ਪਹਿਲਾਂ ਐਕਸੀਡੈਂਟ ਹੋਇਆ ਵਾ।
ਡਰਾਈਵਰ ਭੱਜ ਗਿਆ।
ਆ ਜਿਹੜੇ ਆ ਵਿੱਚ ਨਾਲ ਹੈਗੇ ਸੀ ਡਰਾਈਵਰ ਦੇ ਬੈਠੇ ਨੇ।
ਤੇ ਡਾਕੂਮੈਂਟ ਵਗੈਰਾ ਚੈੱਕ ਕੀਤੇ ਤੁਸੀਂ?
ਇਹ ਤਾਂ ਥਾਣੇ ਲੈ ਜਾ ਕੇ ਦੇਖਾਂਗੇ ਫਿਰ, ਗੱਡੀ ਥਾਣੇ ਲੈ ਕੇ ਚੱਲੇ ਆ।
ਅੱਛਾ, ਥਾਣੇ ਲੈ ਕੇ ਜਾ ਕੇ। ਤੇ ਕਿੰਨੀ ਕੌਣ ਇਹ ਬੰਦਾ ਕੀ ਕਰਦਾ ਇੱਥੇ?
ਇਹ ਨਾਲ ਹੀ ਆ ਜਿਹੜੇ ਇੱਕ ਮਗਰ ਜਿਹਾ ਪਾਇਆ ਕੋਈ ਜਿਹੜਾ ਮਸ਼ੀਨ ਕੋਈ,
ਇਹ ਕਹਿੰਦਾ ਮੈਂ ਬੁਕਿੰਗ ਕਰਾਈ ਸੀ, ਕਹਿੰਦਾ ਮੈਂ ਗੱਡੀ ਆਪਣਾ ਮੇਰਾ ਪਿਛਲੀ ਗੱਡੀ ਟਰਾਲੀ ਜਿਹੜੀ ਬੰਨੀ।
ਇਹ ਨਾਲ ਹੀ ਆ ਗੱਡੀ ਦੇ ਵਿੱਚ ਹੀ ਬੈਠੇ, ਬਾਕੀ ਜਾ ਕੇ ਪੁੱਛ ਗਿੱਛ ਕਰਾਂਗੇ ਇਹਨਾਂ ਦੀ।
ਪਰ ਦੇਖੋ, ਇੰਨੇ ਵੱਡਾ ਸਰ ਪਿੱਛੇ ਜ਼ਖੀਰਾ ਜਿਹਾ ਬੰਨਿਆ ਹੋਇਆ, ਇਦਾਂ ਲੈ ਕੇ ਜਾ ਸਕਦਾ?
ਕੋਈ ਗੱਲ ਨਹੀਂ, ਕਾਰਵਾਈ ਹੋਊਗੀ ਪੂਰੀ ਜੀ, ਬਿਲਕੁਲ।
ਹੂੰ ਕਿਉਂਕਿ ਦੇਖੋ, ਆਮ ਤੌਰ ਤੇ ਕੋਈ ਬੰਦਾ ਜੇ ਟ੍ਰਿਪਲਿੰਗ ਕਰ ਰਿਹਾ ਜਾਂ ਟ੍ਰਿਪਲ ਰਾਈਡਿੰਗ ਹੈ ਜਾਂ ਕੁਝ ਵੀ, ਉਹਦਾ ਜਿਹੜਾ ਚਲਾਨ ਕੱਟ ਦਿੱਤਾ ਜਾਂਦਾ।
ਹਾਂ,
ਪਰ ਇਦਾਂ ਦੇ ਬੰਦੇ ਕਿੱਥੋਂ ਦੀ ਪਾਰ ਲੈ ਕੇ ਜਾਣਾ, ਯੂਪੀ ਜਾਣਾ ਇਦਾਂ ਹੀ ਗੱਡੀ ਲੈ ਕੇ।
ਇਹ ਦੇਖੋ ਜੇ ਲੈ ਕੇ ਆਏ ਤਾਂ ਹੁਣ ਇਹਨਾਂ ਦੇ ਖਿਲਾਫ ਤਾਂ ਕਾਰਵਾਈ ਤਾਂ ਹੋਏਗੀ।
ਜੀ, ਤੇ ਜਿਹੜੇ ਬੰਦੇ ਦਾ ਜਿਹੜਾ ਸੱਟਾ ਲੱਗਿਆ, ਪਤਾ ਲੱਗਾ ਕਿੱਥੇ ਰਹਿਣ ਵਾਲੇ ਹੋ?
ਉਹ ਇੱਥੇ ਲੋਕਲ ਹੀ ਹੈਗਾ, jalandhar ਦਾ ਹੀ ਆ, ਬਸਤੀ ਪੀਰ ਦਾ ਕਰੀਬ।
ਤੇ ਆ ਕਿੱਧਰੋਂ ਰਹੇ ਸੀਗੇ ਉਹ?
ਇਹ ਗੱਡੀ ਵਾਲੇ ਪਤਾ ਲੱਗਾ ਜੀ, ਇਧਰੋਂ ਇਧਰੋਂ ਆ ਰਿਹਾ ਕਪੂਰਥਲੇ ਸਾਈਡ ਤੋਂ, ਤੇ ਉਹਦਾ ਤਾਂ ਬਾਕੀ ਪੁੱਛ ਗਿੱਛ ਕਰਾਂਗੇ ਤਾਂ ਫਿਰ ਪਤਾ ਲੱਗਣਾ ਡਰਾਈਵਰ।
ਹੂੰ ਕੀ ਮੈਸੇਜ ਸਰ ਦੇਣਾ ਚਾਹੁੰਦੇ ਇਦਾਂ ਦੇ ਲੋਕਾਂ ਨੂੰ ਜਿਹੜੇ ਕਿ ਆਹ ਦੇਖੋ ਲੋਕਾਂ ਨੂੰ ਆ ਕੇ ਨੁਕਸਾਨ ਨਜਾਇਜ਼ ਕਿਸੇ ਦਾ ਹੋ ਜਾਵੇ?
ਉਹ ਮਾੜੀ ਗੱਲ ਬਹੁਤ ਜ਼ਿਆਦਾ ਇਹਨਾਂ ਦਾ। ਹਾਂ ਹਾਂ, ਇਹ ਗਲਤੀ ਆ ਬਹੁਤ ਵੱਡੀ ਗਲਤੀ ਹੈ, ਇਹ ਕਾਰਵਾਈ ਹੋਏਗੀ ਬਿਲਕੁਲ, ਚਲਾਨ ਹੋਏਗਾ ਇਹਦਾ।
ਚਲੋ ਐਕਸੀਡੈਂਟ ਕੋਈ ਜਾਣ ਕੇ ਨਹੀਂ ਕਰਦਾ, ਪਰ ਇਹ ਜਿਹੜਾ ਜ਼ਖੀਰਾ ਇੰਨਾ ਵੱਡਾ ਬੰਨਿਆ, ਇਹਦੇ ਨਾਲ ਕਿਸੇ ਦੀ ਘਟਨਾ ਹੋ ਸਕਦੀ ਹੈ। ਤੇ ਗੱਡੀ ਸਰ ਹੁਣ ਲੈ ਕੇ ਆਪਣੇ ਕਬਜ਼ੇ ਲੈ ਰਹੇ ਹੋ?
ਗੱਡੀ ਥਾਣੇ ਲੈ ਕੇ ਚੱਲੇ ਆ ਜੀ, ਬਸਤੀ ਬਹੁਤ ਥਾਣੇ, ਠੀਕ ਹੈ।
ਠੀਕ ਠੀਕ ਹੈ।
ਸੋ ਥਾਣਾ ਬਸਤੀ ਬਾਵਾ ਖੇਲ ਦਾ ਇਲਾਕਾ ਪੈਂਦਾ। ਜਿਹੜੀ ਗੱਡੀ ਹੈ ਪੁਲਿਸ ਨੇ ਹੁਣ ਕਬਜ਼ੇ ਦੇ ਵਿੱਚ ਲੈ ਲਈ ਹੈ, ਤਾਂ ਹੁਣ ਇੱਥੋਂ ਦੀ ਪੁਲਿਸ ਗੱਡੀ ਨੂੰ ਜਿਹੜੀ ਲੈ ਕੇ ਜਾਏਗੀ ਔਰ ਪਰਿਵਾਰਕ ਮੈਂਬਰ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ ਉਹ ਇੱਥੇ ਪਹੁੰਚੇ ਨੇ। ਸੋ ਦੇਖ ਸਕਦੇ ਹੋ ਕਿ ਇਹ ਯੂਪੀ ਨੰਬਰ ਦੀ ਗੱਡੀ ਹੈ ਔਰ ਪਿੱਛੇ ਕਾਫੀ ਵੱਡਾ ਜਿਹੜਾ ਟਰਾਲੀ ਜੀ ਬੰਨੀ ਹੈ ਔਰ ਤੇ ਨਾਲ ਜਿਹੜਾ ਵਿਅਕਤੀ ਹੈ ਜਿਹਨੂੰ ਗੱਡੀ ਦੇ ਵਿੱਚ ਬਿਠਾਇਆ ਹੋਇਆ ਉਹਦਾ।